ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਬਹੁਤ ਨਿੱਘਾ ਸਵਾਗਤ ਹੈ ਜੀ। ਅੱਜ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅੱਜ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜੋ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਪ੍ਰਾਪਤ ਹੋਇਆ ਹੈ, ਉਸ ਦੀ ਸਾਂਝੀ ਵਿਚਾਰ ਕਰਾਂਗੇ। ਆਓ ਰਲ ਮਿਲ ਕੇ ਸਮਝੀਏ ਗੁਰੂ ਸਾਹਿਬ ਅੱਜ ਸਾਨੂੰ ਕਿਸ ਅਮੋਲਕ ਸੇਧ ਨਾਲ ਨਿਵਾਜ਼ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਸੰਗਤ ਜੀ। ਹਾਂਜੀ, ਇਹ ਜੋ ਪਾਵਨ ਹੁਕਮਨਾਮਾ ਸਾਹਿਬ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਇਕਹੱਤਰ ਛੇ ਸੌ ਇਕਹੱਤਰ ਤੇ ਸੁਭਾਇਮਾਨ ਹੈ ਤੇ ਧਨਾਸਰੀ ਰਾਗ ਅੰਦਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਅੱਜ ਦਾ ਸ਼ਬਦ ਦੇਖੋ ਸਾਨੂੰ ਇੱਕ ਬੜੇ ਮੁੱਢਲੇ ਜਿਹੇ ਸਵਾਲ ਵੱਲ ਲੈ ਕੇ ਜਾਂਦਾ ਹੈ
ਅੱਛਾ, ਕਿਸ ਤਰ੍ਹਾਂ ਦੇ ਸਵਾਲ ਵੱਲ?
ਵੀ ਸਾਡਾ ਅਸਲ ਆਸਰਾ ਕੌਣ ਹੈ ਤੇ ਅਸਲ ਕੀਮਤ ਕਿਸ ਚੀਜ਼ ਦੀ ਹੈ ਇਸ ਦੁਨੀਆ 'ਚ?
ਹਾਂ, ਇਹ ਤਾਂ ਬਹੁਤ ਅਹਿਮ ਸਵਾਲ ਨੇ।
ਬਿਲਕੁਲ। ਸੋ ਆਓ ਪਹਿਲਾਂ ਪੂਰੀ ਸ਼ਰਧਾ ਭਾਵਨਾ ਨਾਲ ਇਕਾਗਰ ਹੋ ਕੇ ਪਾਵਨ ਬਾਣੀ ਦਾ ਪਾਠ ਸਰਵਣ ਕਰੀਏ ਜੀ, ਫਿਰ ਇਸ ਦੇ ਗੂੜ੍ਹ ਭਾਵਾਂ ਨੂੰ ਵਿਚਾਰਦੇ ਹਾਂ।
ਜੀ ਜ਼ਰੂਰ। ਧਨਾਸਰੀ ਮਹੱਲਾ ਪੰਜਵਾਂ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ।
ਵਾਹ ਵਾਹ, ਕਿੰਨੀ ਸਪਸ਼ਟ ਸ਼ੁਰੂਆਤ ਹੈ। ਗੁਰੂ ਸਾਹਿਬ ਫਰਮਾ ਰਹੇ ਨੇ ਕਿ ਭਾਈ ਆਹ ਜਿਹੜਾ ਸਰੀਰ ਹੈ ਨਾ, ਇਹ ਮਨ ਤੇ ਆਹ ਸਾਰਾ ਧਨ ਪਦਾਰਥ, ਮਤਲਬ ਜਿਸ ਵੀ ਚੀਜ਼ ਤੇ ਅਸੀਂ ਕਹਿੰਦੇ ਆ ਇਹ ਮੇਰਾ ਹੈ।
ਹੂੰ ਹਾਂਜੀ, ਹਾਂ ਹਾਂ, ਆਪਣਾ ਹੱਕ ਜਤਾਉਂਦੇ ਹਾਂ।
ਬਿਲਕੁਲ, ਉਹ ਅਸਲ ਵਿੱਚ ਸਭ ਕੁਝ ਉਸ ਪ੍ਰਭੂ ਦਾ ਹੀ ਦਿੱਤਾ ਹੋਇਆ ਹੈ। ਮਾਲਿਕ ਉਹ ਆਪ ਹੈ ਤੇ ਉਹੀ ਪ੍ਰਭੂ, ਕੇਵਲ ਉਹੀ ਸਭ ਤੋਂ ਸਿਆਣਾ ਹੈ, ਸਭ ਤੋਂ ਸੁਚੱਜਾ ਹੈ, ਯਾਨੀ ਕਿ ਸੁਘੜ, ਤੇ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ, ਸੁਜਾਨੀ।
ਸੁਘੜ। ਬਿਲਕੁਲ। ਤੇ ਇਹ ਸਮਝਣਾ ਕਿੰਨਾ ਜ਼ਰੂਰੀ ਹੈ, ਹੈ ਨਾ?
ਹੂੰ
ਆਪਾਂ ਆਮ ਤੌਰ ਤੇ ਮੇਰਾ ਸਰੀਰ, ਮੇਰਾ ਮਨ, ਮੇਰਾ ਪੈਸਾ ਕਰਕੇ ਮਤਲਬ ਹਉਮੈ ਜਿਹੀ ਆ ਜਾਂਦੀ ਹੈ।
ਹਾਂਜੀ, ਆਈ ਜਾਂਦੀ ਹੈ।
ਪਰ ਗੁਰੂ ਸਾਹਿਬ ਪਹਿਲੀ ਹੀ ਤੁਕ ਵਿੱਚ ਸਾਨੂੰ ਚੇਤੇ ਕਰਾ ਰਹੇ ਨੇ ਕਿ ਅਸੀਂ ਤਾਂ ਬਸ ਸੰਭਾਲਣ ਵਾਲੇ ਜੇ ਹਾਂ।
ਹਾਂ, ਇੱਕ ਤਰ੍ਹਾਂ ਦਾ ਕੇਅਰ ਟੇਕਰ।
ਹਾਂਜੀ, ਮਾਲਕ ਤਾਂ ਕੋਈ ਹੋਰ ਹੈ। ਜਦੋਂ ਇਹ ਗੱਲ ਮਨ ਵਿੱਚ ਬਹਿ ਜਾਏ ਤਾਂ ਸ਼ਾਇਦ ਜੀਵਨ ਦਾ ਨਜ਼ਰੀਆ ਹੀ ਬਦਲ ਜਾਂਦਾ ਹੈ।
ਸਹੀ ਕਿਹਾ, ਬਿਲਕੁਲ ਬਦਲ ਜਾਂਦਾ ਹੈ। ਤੇ ਇਸੇ ਨਜ਼ਰੀਏ ਨੂੰ ਹੀ ਅੱਗੇ ਤੋਰਦੇ ਹੋਏ ਪਾਤਸ਼ਾਹ ਫਰਮਾਉਂਦੇ ਨੇ, ਤਿਨ ਹੀ ਸੁਣਿਆ ਦੁੱਖ ਸੁਖ ਮੇਰਾ ਤੋ ਬਿਧੀ ਨੀਕੀ ਖਟਾਣੀ।
ਇੱਥੇ ਮਹਾਰਾਜ ਕਿਰਪਾ ਕਰ ਰਹੇ ਨੇ ਕਿ ਜਦੋਂ ਸਾਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਹਾਂ, ਸਭ ਕੁਝ ਉਸਦਾ ਹੈ, ਤਾਂ ਫਿਰ ਇਹ ਵੀ ਸਮਝ ਆਉਂਦੀ ਹੈ ਕਿ ਸਾਡੇ ਜੀਵਨ ਦੇ ਦੁੱਖਾਂ ਤੇ ਸੁੱਖਾਂ ਨੂੰ ਅਸਲ ਵਿੱਚ ਸੁਣਨ ਵਾਲਾ ਤੇ ਸਮਝਣ ਵਾਲਾ ਵੀ ਉਹੀ ਇੱਕ ਪ੍ਰਭੂ ਹੈ।
ਹੂੰ ਕੇਵਲ ਉਹੀ।
ਹਾਂਜੀ, ਹੋਰ ਕੋਈ ਸਾਡੀ ਅੰਦਰ ਦੀ ਪੀੜਾ ਨੂੰ ਜਾਂ ਖੁਸ਼ੀ ਨੂੰ ਉਸ ਤਰ੍ਹਾਂ ਜਾਣ ਹੀ ਨਹੀਂ ਸਕਦਾ।
ਬਿਲਕੁਲ ਨਹੀਂ।
ਤੇ ਜਦੋਂ ਉਹ ਮਾਲਕ, ਉਹ ਸੁਜਾਨ ਪ੍ਰਭੂ ਸਾਡੀ ਅਰਦਾਸ, ਸਾਡੀ ਪੁਕਾਰ ਸੁਣ ਲੈਂਦਾ ਹੈ, ਤਾਂ ਮਤਲਬ ਤਦੋਂ ਹੀ, ਹਾਂਜੀ, ਤਦੋਂ ਹੀ ਸਾਡੀ ਹਾਲਤ ਚੰਗੀ ਹੁੰਦੀ ਹੈ।
ਹਾਂ, ਤਦੋਂ।
ਸਾਡੀ ਜੀਵਨ ਦੀ ਜਿਹੜੀ ਵਿਧੀ ਹੈ, ਬਿਧ, ਉਹ ਸੌਖੀ ਹੋ ਜਾਂਦੀ ਹੈ, ਕਾਰਜ ਸਫਲ ਹੋ ਜਾਂਦੇ ਨੇ, ਨੀਕੀ ਖਟਾਣੀ।
ਹੂੰ ਇਹ ਗੱਲ ਸਾਨੂੰ ਦੇਖੋ ਉਸ ਭੁਲੇਖੇ ਚੋਂ ਕੱਢਦੀ ਹੈ ਨਾ ਕਿ ਸ਼ਾਇਦ ਦੁਨੀਆ ਦੇ ਲੋਕ ਜਾਂ ਕੋਈ ਹੋਰ ਸਾਧਨ ਸਾਡੇ ਦੁੱਖ ਦੂਰ ਕਰ ਦੇਣਗੇ।
ਹਾਂਜੀ, ਅਕਸਰ ਇਹੀ ਸੋਚਦੇ ਹਾਂ।
ਹੂੰ
ਗੁਰੂ ਸਾਹਿਬ ਬਿਲਕੁਲ ਸਪਸ਼ਟ ਕਰ ਰਹੇ ਨੇ ਕਿ ਅਖੀਰਲੀ ਸੁਣਵਾਈ ਤੇ ਸਹਾਇਤਾ ਉਹ ਇੱਕ ਦੇ ਦਰ ਤੋਂ ਹੀ ਮਿਲਣੀ ਹੈ। ਇਸੇ ਲਈ ਅਗਲੀ ਤੁਕ ਹੈ, ਜੀਏ ਕੀ ਇੱਕੇ ਹੀ ਪੈਮਾਨੀ।
ਹਾਂਜੀ, ਮਤਲਬ ਇਸ ਜਿੰਦ ਦੀ, ਇਸ ਰੂਹ ਦੀ ਅਰਜ਼ੋਈ, ਇਸ ਦੀ ਅਸਲ ਜੋ ਲੋੜ ਹੈ ਨਾ, ਉਹ ਕੇਵਲ ਇੱਕ ਪਰਮਾਤਮਾ ਦੇ ਕੋਲ ਹੀ ਮੰਨੀ ਜਾਂਦੀ ਹੈ।
ਹੂੰ ਹਾਂਜੀ,
ਉਸੇ ਦੇ ਦਰ ਤੇ ਇਹੀ ਕਬੂਲ ਹੁੰਦੀ ਹੈ, ਪ੍ਰਵਾਨ ਹੁੰਦੀ ਹੈ।
ਭਾਵੇਂ ਦੁਨੀਆ ਵਿੱਚ ਹੋਰ ਬਥੇਰੇ ਦਰ ਹੋਣ, ਪਰ ਆਤਮਾ ਦੀ ਪੁਕਾਰ ਦਾ ਸਹੀ ਮੁੱਲ ਤੇ ਪ੍ਰਵਾਨਗੀ ਉਹ ਸਿਰਫ ਉਸ ਇੱਕ ਦੇ ਦਰ ਤੇ ਹੀ ਹੈ।
ਹਾਂਜੀ, ਬਥੇਰੇ ਨੇ। ਹੂੰ ਬਿਲਕੁਲ।
ਤੇ ਫਿਰ ਰਹਾਉ ਦੀ ਤੁਕ ਆਉਂਦੀ ਹੈ।
ਜੋ ਸ਼ਬਦ ਦਾ ਕੇਂਦਰੀ ਭਾਵ ਹੁੰਦੀ ਹੈ।
ਹਾਂਜੀ, ਰਹਾਉ ਦੀ ਤੁਕ।
ਹਾਂ।
ਉਸ ਵਿੱਚ ਗੁਰੂ ਸਾਹਿਬ ਇਸ ਨੁਕਤੇ ਨੂੰ ਹੋਰ ਵੀ ਜ਼ੋਰ ਦੇ ਕੇ ਸਮਝਾਉਂਦੇ ਨੇ। ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਰਹਾਉ।
ਰਹਾਓ, ਠਹਿਰਾਓ, ਇੱਥੇ ਰੁਕ ਕੇ ਡੂੰਘਾਈ ਨਾਲ ਵਿਚਾਰਨ ਦੀ ਲੋੜ ਹੈ।
ਹਾਂਜੀ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਉਸ ਇੱਕ ਪ੍ਰਭੂ ਦਾ ਆਸਰਾ ਲੈਣ ਦੀ ਬਜਾਏ, ਉਹਦੇ ਦਰ ਤੇ ਅਰਦਾਸ ਕਰਨ ਦੀ ਬਜਾਏ
ਹੂੰ ਲੋਕ ਹੋਰ ਬਹੁਤੇਰੇ, ਮਤਲਬ ਬਹੁਤ ਸਾਰੇ ਹੀਲੇ ਵਸੀਲੇ ਯਤਨ ਕਰਦੇ ਰਹਿੰਦੇ ਨੇ।
ਕਰਦੇ ਹੀ ਰਹਿੰਦੇ ਨੇ, ਕੋਈ ਕਿੱਧਰ ਜਾਂਦਾ, ਕੋਈ ਕਿੱਧਰ।
ਹਾਂ, ਕੋਈ ਜੋਤਸ਼ੀ ਕੋਲ, ਕੋਈ ਤੰਤਰ ਮੰਤਰ, ਕੋਈ ਦੁਨਿਆਵੀ ਤਾਕਤਾਂ ਤੇ ਭਰੋਸਾ।
ਐਵੇਂ।
ਪਰ ਗੁਰੂ ਸਾਹਿਬ ਕਹਿੰਦੇ ਨੇ ਇਹ ਸਾਰੇ ਯਤਨ ਕਰ ਕਰਕੇ ਲੋਕ ਥੱਕ ਜਾਂਦੇ ਨੇ, ਕਰ ਰਹੇ, ਪਰ ਤਿਨ ਤਿਲ ਨਹੀਂ ਕੀਮਤ ਜਾਣੀ।
ਅੱਛਾ, ਤਿਲ ਜਿੰਨੀ ਵੀ ਨਹੀਂ।
ਹਾਂਜੀ, ਉਹਨਾਂ ਹੋਰ ਸਾਰੇ ਯਤਨਾਂ ਦੀ ਕੀਮਤ ਇੱਕ ਤਿਲ ਜਿੰਨੀ ਵੀ ਨਹੀਂ ਸਮਝੀ ਜਾਂਦੀ, ਯਾਨੀ ਕਿ ਉਹ ਬਿਲਕੁਲ ਵਿਅਰਥ ਨੇ, ਫਜ਼ੂਲ,
ਉਹਨਾਂ ਦਾ ਕੋਈ ਲਾਭ ਨਹੀਂ ਹੁੰਦਾ, ਫਾਇਦਾ ਕੋਈ ਨਹੀਂ।
ਕੋਈ ਫਾਇਦਾ ਨਹੀਂ।
ਇਹ ਤਾਂ ਬੜੀ ਗਹਿਰੀ ਗੱਲ ਹੈ ਤੇ ਸੋਚਣ ਵਾਲੀ ਵੀ।
ਹਾਂਜੀ, ਚੁਣੌਤੀ ਭਰੀ ਵੀ ਹੈ।
ਉਹੀ ਨਾ, ਜੇ ਬਾਕੀ ਸਾਰੇ ਯਤਨਾਂ ਦੀ ਕੀਮਤ ਤਿਲ ਜਿੰਨੀ ਵੀ ਨਹੀਂ, ਤਾਂ ਸਵਾਲ ਇਹ ਉੱਠਦਾ ਹੈ ਕਿ ਇਨਸਾਨ ਫਿਰ ਵੀ ਉਹਨਾਂ ਪਿੱਛੇ ਕਿਉਂ ਭੱਜਦਾ ਫਿਰਦਾ?
ਹਾਂ, ਕਿਉਂ?
ਸ਼ਾਇਦ ਹਉਮੈ ਕਰਕੇ ਕਿ ਮੈਂ ਕੁਝ ਕਰ ਸਕਦਾ ਹੂੰ, ਜਾਂ ਸ਼ਾਇਦ ਵਿਸ਼ਵਾਸ ਦੀ ਕਮੀ ਕਰਕੇ ਕਿ ਇੱਕ ਪ੍ਰਭੂ ਸਭ ਕੁਝ ਕਰ ਸਕਦਾ ਹੈ, ਇਸ ਗੱਲ ਦਾ ਯਕੀਨ ਨਹੀਂ।
ਹੋ ਸਕਦਾ ਹੈ। ਹਾਂ, ਜਾਂ ਸ਼ਾਇਦ ਇਸ ਸਮਾਜ ਨੂੰ ਦੇਖ ਕੇ ਇੱਕ ਦੂਜੇ ਦੀ ਰੀਸ ਨਾਲ।
ਹਾਂ, ਸਮਾਜਿਕ ਦਬਾਅ ਵੀ ਹੋ ਸਕਦਾ। ਗੁਰੂ ਸਾਹਿਬ ਸਾਨੂੰ ਇਸ ਭਟਕਣਾ ਚੋਂ ਕੱਢ ਕੇ ਸਿੱਧਾ ਉਸ ਇੱਕ ਦੇ ਲੜ ਲਾ ਰਹੇ ਨੇ।
ਬਿਲਕੁਲ, ਇਹ ਤਾਂ ਸਾਨੂੰ ਆਪਣੇ ਆਪ ਨੂੰ ਦੇਖਣ ਲਈ ਮਜਬੂਰ ਕਰਦਾ ਹੈ ਕਿ ਅਸੀਂ ਆਪਣੀ ਐਨਰਜੀ, ਆਪਣੀ ਸ਼ਕਤੀ ਕਿੱਥੇ ਲਗਾ ਰਹੇ ਹਾਂ।
ਹਾਂ, ਕਿੱਥੇ ਖਪਾ ਰਹੇ ਹਾਂ?
ਕੀ ਅਸੀਂ ਉਹਨਾਂ ਯਤਨਾਂ ਵਿੱਚ ਖਪ ਰਹੇ ਹਾਂ ਜਿਨ੍ਹਾਂ ਦੀ ਕੋਈ ਕੀਮਤ ਹੀ ਨਹੀਂ, ਜਾਂ ਫਿਰ ਅਸੀਂ ਉਸ ਇੱਕ ਦਰ ਤੇ ਟੇਕ ਰੱਖੀ ਹੋਈ ਹੈ ਜਿੱਥੇ ਅਰਦਾਸ ਪ੍ਰਵਾਨ ਹੁੰਦੀ ਹੈ?
ਹੂੰ
ਇਸ ਕੇਂਦਰੀ ਭਾਵ ਤੋਂ ਬਾਅਦ ਗੁਰੂ ਸਾਹਿਬ ਫਿਰ ਦੱਸਦੇ ਨੇ ਕਿ ਉਸ ਇੱਕ ਦਾ ਆਸਰਾ ਲੈਣ ਦਾ ਤਰੀਕਾ ਕੀ ਹੈ ਤੇ ਉਸ ਦਾ ਫਲ ਕੀ ਮਿਲਦਾ ਹੈ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰਦੀਨੋ ਮੰਤਾਨੀ।
ਵਾਹ, ਹੁਣ ਗੱਲ ਆਈ ਉਸ ਅਸਲ ਖਜ਼ਾਨੇ ਦੀ।
ਹਾਂਜੀ,
ਗੁਰੂ ਸਾਹਿਬ ਫਰਮਾਉਂਦੇ ਨੇ ਕਿ ਪ੍ਰਮਾਤਮਾ ਦਾ ਨਾਮ, ਜਿਸ ਨੂੰ ਜਪ ਕੇ ਆਤਮਿਕ ਜੀਵਨ ਮਿਲਦਾ ਹੈ, ਉਹ ਅੰਮ੍ਰਿਤ ਹੈ।
ਅੰਮ੍ਰਿਤ।
ਤੇ ਇਹ ਨਾਮ ਇੱਕ ਨਿਰਮੋਲਕ ਹੀਰਾ ਹੈ।
ਐਸਾ ਹੀਰਾ ਜਿਸ ਦਾ ਕੋਈ ਮੁੱਲ ਹੀ ਨਹੀਂ ਪਾ ਸਕਦਾ।
ਬੇਸ਼ਕੀਮਤੀ।
ਹਾਂ, ਦੁਨੀਆ ਦੀ ਕਿਸੇ ਦੌਲਤ ਨਾਲ ਨਹੀਂ ਖਰੀਦਿਆ ਜਾ ਸਕਦਾ। ਤੇ ਇਹ ਅਮੋਲਕ ਨਾਮ ਹੀਰਾ, ਇਹ ਨਾਮ ਮੰਤਰ ਮਨਤਾਨੀ, ਜਿਸ ਭਾਗਾਂ ਵਾਲੇ ਮਨੁੱਖ ਨੂੰ ਗੁਰਦੀਨੋ, ਮਤਲਬ ਸਤਿਗੁਰੂ ਨੇ ਬਖਸ਼ ਦਿੱਤਾ, ਜਿਸ ਨੂੰ ਗੁਰੂ ਨੇ ਦਾਤ ਦੇ ਦਿੱਤੀ।
ਹਾਂਜੀ, ਜਿਸ ਨੂੰ ਗੁਰੂ ਨੇ ਇਸ ਨਾਮ ਹੀਰੇ ਦੀ ਸੋਝੀ ਕਰਵਾ ਦਿੱਤੀ, ਸਮਝਾ ਦਿੱਤਾ, ਉਹਦੇ ਜੀਵਨ ਵਿੱਚ ਫਿਰ ਕੀ ਬਦਲਾਅ ਆਉਂਦਾ ਹੈ?
ਹੂੰ ਹਾਂ ਹਾਂ, ਕੀ ਹੁੰਦਾ ਫਿਰ? ਅਗਲੀ ਤੁਕ ਦੱਸਦੀ ਏ, ਡਿੱਗਿਆ ਨਾ ਡੋਲੇ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ।
ਵਾਹ, ਕਿੰਨੀ ਕਮਾਲ ਦੀ ਅਵਸਥਾ ਹੈ ਇਹ।
ਹੈ ਨਾ? ਜਿਸ ਨੂੰ ਗੁਰੂ ਦੀ ਕਿਰਪਾ ਨਾਲ ਨਾਮ ਦੀ ਦਾਤ ਮਿਲ ਗਈ, ਉਹ ਫਿਰ ਜ਼ਿੰਦਗੀ ਦੇ ਰਸਤੇ ਤੇ ਡਿੱਗਿਆ ਨਾ।
ਹੂੰ ਡਿੱਗਦਾ ਨਹੀਂ?
ਹਾਂ, ਵਿਕਾਰਾਂ ਕਰਕੇ, ਔਗੁਣਾਂ ਕਰਕੇ, ਮੁਸ਼ਕਲਾਂ ਕਰਕੇ ਡਿੱਗਦਾ ਨਹੀਂ, ਕੁਰਾਹੇ ਨਹੀਂ ਪੈਂਦਾ, ਡੋਲੇ ਨਾ।
ਹੂੰ ਮਨ ਨਹੀਂ ਡੋਲਦਾ,
ਬਿਲਕੁਲ, ਉਸ ਦਾ ਮਨ ਦੁਨਿਆਵੀ ਡਰਾਂ, ਚਿੰਤਾਵਾਂ, ਲਾਲਚਾਂ ਜਾਂ ਦੁੱਖ ਸੁੱਖ ਦੇ ਉਤਰਾਅ ਚੜ੍ਹਾਅ ਵਿੱਚ ਡੋਲਦਾ ਨਹੀਂ, ਭਟਕਦਾ ਨਹੀਂ।
ਸਥਿਰ ਹੋ ਜਾਂਦਾ ਹੈ।
ਹਾਂ, ਦ੍ਰਿੜ ਕਰ ਰਹੇ ਹੋ।
ਹੂੰ
ਉਹ ਆਪਣੇ ਇਰਾਦੇ ਵਿੱਚ, ਆਪਣੇ ਵਿਸ਼ਵਾਸ ਵਿੱਚ ਪੱਕਾ ਹੋ ਜਾਂਦਾ ਹੈ।
ਅਡੋਲ।
ਉਸ ਦਾ ਭਰੋਸਾ ਪ੍ਰਭੂ ਤੇ ਪੱਕਾ ਜਾਂਦਾ ਹੈ।
ਤੇ ਪੂਰਨ ਕੋਇ ਤ੍ਰਿਪਤਾਨੀ ਦਾ ਕੀ ਮਤਲਬ ਹੋਇਆ?
ਇਸ ਦਾ ਮਤਲਬ ਹੈ ਕਿ ਉਹ ਮਾਇਆ ਵੱਲੋਂ, ਦੁਨਿਆਵੀ ਚੀਜ਼ਾਂ ਦੀ ਦੌੜ ਵੱਲੋਂ ਪੂਰੀ ਤਰ੍ਹਾਂ ਸੰਤੁਸ਼ਟ ਹੋ ਜਾਂਦਾ ਹੈ, ਰੱਜ ਜਾਂਦਾ ਹੈ, ਤ੍ਰਿਪਤ।
ਅੰਦਰ ਦੀ ਭੁੱਖ ਮਿਟ ਜਾਂਦੀ ਹੈ।
ਹਾਂਜੀ, ਤ੍ਰਿਸ਼ਨਾ ਮਿਟ ਜਾਂਦੀ ਹੈ।
ਸੱਚਮੁੱਚ ਇਹ ਡਿੱਗਣ ਨਾ ਡੋਲੇ ਵਾਲੀ ਅਵਸਥਾ ਅੱਜ ਦੇ ਇਸ ਤੇਜ਼ ਜ਼ਮਾਨੇ ਵਿੱਚ, ਜਿੱਥੇ ਸਭ ਕੁਝ ਬਦਲ ਰਿਹਾ ਹੈ, ਸਭ ਅਸਥਿਰ ਹੈ,
ਹਾਂ, ਬੜੀ ਭਜਨਠ ਹੈ।
ਇਸ ਭਜਨਠ ਵਾਲੇ ਜੀਵਨ ਵਿੱਚ ਇਹ ਕਿੰਨੀ ਜ਼ਰੂਰੀ ਹੈ ਤੇ ਕਿੰਨੀ ਵੱਡੀ ਦਾਤ ਹੈ।
ਅਸੀਂ ਤਾਂ ਨਿੱਕੀ ਨਿੱਕੀ ਗੱਲ ਤੇ ਡੋਲ ਜਾਂਦੇ ਹਾਂ।
ਆਮ ਤੌਰ ਤੇ ਇਹੀ ਹੁੰਦਾ ਹੈ।
ਪਰ ਨਾਮ ਦਾ ਅਭਿਆਸ ਸਾਨੂੰ ਅੰਦਰੂਨੀ ਸਥਿਰਤਾ, ਇੱਕ ਠਹਿਰਾਓ ਬਖਸ਼ਦਾ ਹੈ। ਇਹ ਸਿਰਫ ਬਾਹਰਲੇ ਹਾਲਾਤ ਦਾ ਮੁਕਾਬਲਾ ਕਰਨ ਦੀ ਗੱਲ ਨਹੀਂ, ਇਹ ਤਾਂ ਅੰਦਰ ਦੀ ਸ਼ਾਂਤੀ ਤੇ ਸੰਤੁਸ਼ਟੀ ਦੀ ਗੱਲ ਹੈ।
ਨਹੀਂ ਨਹੀਂ, ਬਿਲਕੁਲ।
ਤੇ ਇਹ ਨਾਮ ਦੀ ਦਾਤ ਸਿਰਫ ਮਤਲਬ ਪਰਸਨਲ ਲੈਵਲ ਤੇ ਸਥਿਰਤਾ ਨਹੀਂ ਦਿੰਦੀ, ਇਹ ਸਮਾਜਿਕ ਪੱਧਰ ਤੇ ਵੀ ਇੱਕ ਵੱਡੀ ਤਬਦੀਲੀ ਲਿਆਉਂਦੀ ਹੈ।
ਅੱਛਾ।
ਅਗਲੀਆਂ ਤੁਕਾਂ ਇਸ ਬਾਰੇ ਨੇ। ਓਏ ਜੋ ਬੀਚ ਹਮ ਤੁਮ ਕਛੂ ਹੋਤੇ ਤਿਨ ਕੀ ਬਾਤ ਬਿਲਾਨੀ।
ਓ, ਇੱਥੇ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਜਿਸ ਨੂੰ ਗੁਰੂ ਕੋਲੋਂ ਨਾਮ ਦਾ ਅਮੋਲਕ ਹੀਰਾ ਮਿਲ ਗਿਆ, ਉਸ ਦੇ ਅੰਦਰੋਂ ਓਏ ਜੋ ਬੀਚ ਹਮ ਤੁਮ ਕਛੂ ਹੋਤੇ, ਯਾਨੀ ਸਾਡੇ ਵਿਚਕਾਰ ਜਿਹੜੀ ਮੈਂ ਤੇ ਤੂੰ ਦੀ,
ਹਾਂਜੀ ਹਾਂ, ਅਸੀਂ ਤੇ ਤੁਸੀਂ ਦੀ,
ਹਾਂ, ਮੇਰ ਤੇਰ ਦੀ, ਵਿਤਕਰੇ ਦੀ ਭਾਵਨਾ ਹੁੰਦੀ ਸੀ ਨਾ, ਕਛੂ ਹੋਤੇ ਤਿਨ ਕੀ ਬਾਤ ਬਿਲਾਨੀ, ਉਸ ਭਾਵਨਾ ਦੀ ਤਾਂ ਗੱਲ ਹੀ ਮੁੱਕ ਗਈ, ਉਹ ਕਹਾਣੀ ਖਤਮ, ਦ્વੈਤ ਭਾਵ ਮਿਟ ਗਿਆ।
ਮਤਲਬ ਇਹ ਕਿੰਨੀ ਵੱਡੀ ਗੱਲ ਹੈ, ਸੋਚ ਕੇ ਦੇਖੋ।
ਬਹੁਤ ਵੱਡੀ।
ਦੁਨੀਆ ਦੇ ਸਾਰੇ ਝਗੜੇ, ਸਾਰੀਆਂ ਲੜਾਈਆਂ, ਵੰਡੀਆਂ ਤਾਂ ਇਸੇ ਹਮ ਤੁਮ ਕਰਕੇ ਹੀ ਨੇ।
ਹਾਂਜੀ, ਬਿਲਕੁਲ।
ਮੇਰਾ ਧਰਮ ਤੇਰਾ ਧਰਮ, ਮੇਰੀ ਜਾਤ ਤੇਰੀ ਜਾਤ, ਮੇਰਾ ਦੇਸ਼ ਤੇਰਾ ਦੇਸ਼, ਸਭ ਇਹੀ ਤਾਂ ਹੈ।
ਹਾਂ, ਇਹੀ ਜੜ ਹੈ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਨਾਮ ਦੀ ਕਮਾਈ ਇਸ ਵੰਡ ਦੀ ਜੜ੍ਹ ਹੀ ਪੁੱਟ ਦਿੰਦੀ ਹੈ। ਤੇ ਇਸ ਅਵਸਥਾ ਨੂੰ ਹੋਰ ਕਲੀਅਰ ਕਰਨ ਲਈ ਗੁਰੂ ਸਾਹਿਬ ਇੱਕ ਬਹੁਤ ਸੁੰਦਰ ਉਦਾਹਰਣ ਦਿੰਦੇ ਨੇ।
ਅੱਛਾ, ਕਿਹੜੀ ਉਦਾਹਰਣ?
ਅਲੰਕਾਰ ਮਿਲ ਥੈਲੀ ਹੋਈ ਹੈ ਤਾਂ ਤੇ ਕਨਿਕ ਵਖਾਨੀ।
ਵਾਹ, ਬਹੁਤ ਖੂਬਸੂਰਤ ਦ੍ਰਿਸ਼ਟਾਂਤ ਹੈ। ਅਲੰਕਾਰ ਮਤਲਬ ਗਹਿਣੇ, ਜਿਵੇਂ ਸੋਨੇ ਦੇ ਵੱਖ-ਵੱਖ ਗਹਿਣੇ ਹੋਣ, ਕੰਗਣ, ਮੁੰਦਰੀ, ਹਾਰ, ਵਾਲੀਆਂ।
ਹਾਂ, ਜ਼ੇਵਰ।
ਵਗੈਰਾ ਵਗੈਰਾ। ਜਦੋਂ ਉਹਨਾਂ ਸਾਰਿਆਂ ਨੂੰ ਪਿਘਲਾ ਕੇ ਇਕੱਠਾ ਕਰ ਦਿੱਤਾ ਜਾਵੇ, ਮਿਲ ਥੈਲੀ ਹੋਈ ਹੈ, ਮਤਲਬ ਇੱਕ ਪਿੰਨੀ ਜਾਂ ਢੇਲੀ ਜਿਹੀ ਬਣ ਜਾਂਦੀ ਹੈ।
ਹਾਂ, ਇੱਕ ਹੋ ਜਾਂਦੇ ਨੇ।
ਤਾਂ ਫਿਰ ਉਸ ਨੂੰ ਕੋਈ ਕੰਗਣ, ਮੁੰਦਰੀ ਜਾਂ ਹਾਰ ਨਹੀਂ ਕਹਿੰਦਾ।
ਨਹੀਂ, ਫਿਰ ਕੀ ਕਹਿੰਦੇ ਨੇ?
ਤਾ ਤੇ ਕਨਿਕ ਵਖਾਣੀ, ਤਦੋਂ ਉਸ ਨੂੰ ਸਿਰਫ ਕਨਿਕ, ਭਾਵ ਸੋਨਾ ਹੀ ਆਖਿਆ ਜਾਂਦਾ ਹੈ।
ਅੱਛਾ,
ਸਾਰੇ ਨਾਂ ਰੂਪ ਮਿਟ ਜਾਂਦੇ ਨੇ, ਸਿਰਫ ਅਸਲ ਤੱਤ ਸੋਨਾ ਹੀ ਰਹਿ ਜਾਂਦਾ ਹੈ।
ਸਮਝ ਗਿਆ। ਇਸੇ ਤਰ੍ਹਾਂ ਜਦੋਂ ਨਾਮ ਅਭਿਆਸ ਨਾਲ ਮਨੁੱਖ ਦੇ ਅੰਦਰੋਂ ਮੇਰ ਤੇਰ, ਹਮ ਤੁਮ ਦੀ ਭਾਵਨਾ ਮਿਟ ਜਾਂਦੀ ਹੈ, ਤਾਂ ਉਸ ਨੂੰ ਹਰ ਪਾਸੇ, ਹਰ ਜੀਵ ਵਿੱਚ, ਭਾਵੇਂ ਵੱਖੋ ਵੱਖਰੇ ਰੂਪ ਹੋਣ, ਪਰ ਉਹਨਾਂ 'ਚ ਉਹੀ ਇੱਕ ਪ੍ਰਭੂ, ਉਹੀ ਇੱਕ ਸੱਚ ਸੋਨੇ ਵਾਂਗ ਨਜ਼ਰ ਆਉਣ ਲੱਗ ਪੈਂਦਾ ਹੈ।
ਹਾਂਜੀ, ਹਰ ਥਾਂ ਉਹੀ ਦਿਸਦਾ।
ਹਾਂ, ਫਿਰ ਕੋਈ ਆਪਣਾ ਪਰਾਇਆ, ਊਚ ਨੀਚ, ਹਿੰਦੂ ਮੁਸਲਮਾਨ, ਇਹ ਫਰਕ ਨਹੀਂ ਦਿਸਦਾ। ਸਿਰਫ ਇੱਕ ਕਰਤਾਰ ਦੀ ਅੰਸ਼ ਦਿਖਾਈ ਦਿੰਦੀ ਹੈ।
ਇਹ ਸਿਰਫ ਰੱਬ ਨੂੰ ਹਰ ਥਾਂ ਦੇਖਣ ਦੀ ਗੱਲ ਨਹੀਂ।
ਨਹੀਂ, ਇਸ ਤੋਂ ਵੱਧ ਹੈ।
ਹਾਂ, ਇਹ ਤਾਂ ਆਪਣੇ ਅੰਦਰ ਤੇ ਸਮਾਜ ਵਿੱਚ ਵੰਡੀਆਂ ਪਾਉਣ ਵਾਲੀ ਸੋਚ ਦੇ ਖਾਤਮੇ ਦੀ ਗੱਲ ਹੈ।
ਬਿਲਕੁਲ, ਜੜੋਂ ਹੀ ਖਤਮ।
ਵਾਹ, ਕਿੰਨੀ ਉੱਚੀ ਆਤਮਿਕ ਅਤੇ ਸਮਾਜਿਕ ਅਵਸਥਾ ਹੈ ਇਹ। ਜਦੋਂ ਇਹ ਮੇਰ ਤੇਰ ਮਿਟਦੀ ਹੈ, ਜਦੋਂ ਨਾਮ ਦੀ ਕਮਾਈ ਨਾਲ ਅੰਦਰ ਠਹਿਰਾਅ ਆਉਂਦਾ ਹੈ, ਤਾਂ ਫਿਰ ਫਿਰ ਕੀ ਹੁੰਦਾ ਹੈ?
ਇਹ ਜੋ ਹੁੰਦਾ ਹੈ ਉਹ ਅਗਲੀ ਤੁਕ ਦੱਸਦੀ ਹੈ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਣੀ।
ਓਹੋ,
ਗੁਰੂ ਦੀ ਕਿਰਪਾ ਨਾਲ ਨਾਮ ਦੀ ਕਮਾਈ ਸਦਕਾ ਉਸ ਮਨੁੱਖ ਦੇ ਹਿਰਦੇ ਅੰਦਰ ਪ੍ਰਗਟਿਓ ਜੋਤ,
ਜੋਤ ਪ੍ਰਗਟ ਹੋ ਜਾਂਦੀ ਹੈ।
ਹਾਂ, ਸਰਬ ਵਿਆਪਕ ਪਰਮਾਤਮਾ ਦੀ ਜੋਤ ਦਾ ਚਾਨਣ ਹੋ ਜਾਂਦਾ ਹੈ। ਉਸ ਨੂੰ ਆਪਣੇ ਅੰਦਰ ਹੀ ਰੱਬੀ ਨੂਰ ਦਾ ਅਨੁਭਵ ਹੋਣ ਲੱਗ ਪੈਂਦਾ ਹੈ।
ਕਿਆ ਬਾਤ ਹੈ।
ਸਹਿਜ ਸੁਖ, ਉਸ ਨੂੰ ਆਤਮਿਕ ਅਡੋਲਤਾ ਦੀ ਅਵਸਥਾ, ਜਿਸ ਨੂੰ ਸਹਿਜ ਕਹਿੰਦੇ ਨੇ, ਉਸ ਦਾ ਆਨੰਦ ਤੇ ਸੁਖ ਪ੍ਰਾਪਤ ਹੁੰਦਾ ਹੈ।
ਹਾਂ, ਸਹਿਜ।
ਇੱਕ ਐਸੀ ਸ਼ਾਂਤੀ ਜੋ ਦੁਨਿਆਵੀ ਉਤਰਾਓ ਚੜਾਓ ਤੋਂ ਪ੍ਰਭਾਵਿਤ ਨਹੀਂ ਹੁੰਦੀ।
ਟਿਕਾਊ ਆ ਜਾਂਦਾ ਹੈ।
ਹਾਂਜੀ, ਸੋਭਾ, ਉਸ ਨੂੰ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਹਰ ਥਾਂ ਇੱਜ਼ਤ ਵਡਿਆਈ ਮਿਲਦੀ ਹੈ।
ਤੇ ਬਾਜੇ ਅਨਹਦ ਬਾਣੀ ਦਾ ਕੀ ਭਾਵ ਹੈ? ਕੀ ਸੱਚਮੁੱਚ ਕੋਈ ਵਾਜੇ ਵੱਜਦੇ ਨੇ?
ਨਹੀਂ, ਇਹ ਇੱਕ ਮਤਲਬ ਗੂੜ੍ਹ ਰਮਜ਼ ਹੈ। ਅਨਹਤ ਦਾ ਅਰਥ ਹੁੰਦਾ ਹੈ ਜੋ ਬਿਨਾਂ ਵਜਾਏ ਵੱਜੇ ਜਾਂ ਜੋ ਕਦੇ ਰੁਕੇ ਨਾ, ਲਗਾਤਾਰ।
ਅੱਛਾ,
ਤੇ ਬਾਣੀ ਇੱਥੇ ਸਿਫਤ ਸਾਲਾਹ ਦਾ ਪ੍ਰਵਾਹ ਹੈ।
ਹਾਂਜੀ।
ਸੋ ਬਾਜੇ ਅਨਾਹਤ ਬਾਣੀ ਦਾ ਭਾਵ ਹੈ ਕਿ ਉਸ ਦੇ ਹਿਰਦੇ ਵਿੱਚ ਇੱਕ ਰਸ ਲਗਾਤਾਰ ਪ੍ਰਭੂ ਦੀ ਸਿਫਤ ਸਲਾਹ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ। ਮਾਣੋ ਅੰਦਰ ਇੱਕ ਐਸਾ ਸੰਗੀਤ ਚੱਲ ਰਿਹਾ ਹੈ ਜੋ ਕਦੇ ਬੰਦ ਨਹੀਂ ਹੁੰਦਾ।
ਇਹ ਕੰਨਾਂ ਨਾਲ ਸੁਣਨ ਵਾਲੀ ਆਵਾਜ਼ ਨਹੀਂ ਹੈ?
ਨਹੀਂ, ਇਹ ਆਤਮਿਕ ਮੰਡਲ ਵਿੱਚ ਪ੍ਰਭੂ ਨਾਲ ਜੁੜੇ ਰਹਿਣ ਦਾ, ਉਸ ਦੀ ਯਾਦ ਵਿੱਚ ਲੀਨ ਰਹਿਣ ਦਾ ਅਨੁਭਵ ਹੈ।
ਅੱਛਾ ਜੀ,
ਇਹ ਮਨ ਦੀ ਉਹ ਅਵਸਥਾ ਹੈ ਜਿੱਥੇ ਸੁਰਤ ਸਦਾ ਪ੍ਰਭੂ ਨਾਲ ਜੁੜੀ ਰਹਿੰਦੀ ਹੈ।
ਬਹੁਤ ਖੂਬ।
ਇਹ ਅਵਸਥਾ ਹੀ ਅਸਲ 'ਚ ਮਨੁੱਖਾ ਜੀਵਨ ਦਾ ਮਕਸਦ ਹੈ, ਹਨਾ?
ਬਿਲਕੁਲ, ਇਹੀ ਮੰਜ਼ਿਲ ਹੈ।
ਅੰਤ ਵਿੱਚ ਪੰਚਮ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਵਰਤ ਕੇ ਇਸ ਸਾਰੀ ਵਿਚਾਰ ਦਾ ਸਿੱਟਾ ਕੱਢਦੇ ਨੇ। ਕਹੋ ਨਾਨਕ ਨਿਸ਼ਚਲ ਘਰ ਬਾਧਿਓ ਗੁਰ ਕੀਓ ਬੰਧਾਨੀ।
ਗੁਰੂ ਸਾਹਿਬ ਫਰਮਾਉਂਦੇ ਨੇ ਕਿ ਹੇ ਨਾਨਕ, ਆਖ ਕਿ ਜਿਸ ਮਨੁੱਖ ਵਾਸਤੇ ਸਤਿਗੁਰੂ ਨੇ ਸਾਰਾ ਪ੍ਰਬੰਧ ਕਰ ਦਿੱਤਾ,
ਹਾਂਜੀ, ਕਿਹੜਾ ਪ੍ਰਬੰਧ?
ਉਹੀ ਉਸ ਨੂੰ ਨਾਮ ਦੀ ਦਾਤ ਬਖਸ਼ ਦਿੱਤੀ, ਉਸ ਦੀ ਮੇਰ ਤੇਰ ਮਿਟਾ ਦਿੱਤੀ, ਉਸ ਨੂੰ ਅਡੋਲਤਾ ਬਖਸ਼ ਦਿੱਤੀ, ਉਸ ਮਨੁੱਖ ਨੇ ਨਿਸ਼ਚਲ ਘਰ ਬਾਧਿਓ।
ਹਾਂਜੀ। ਨਿਸ਼ਚਲ ਘਰ ਮਤਲਬ?
ਐਸਾ ਘਰ ਜੋ ਕਦੇ ਡੋਲਦਾ ਨਹੀਂ, ਸਦੀਵੀ ਟਿਕਾਣਾ। ਉਸਨੇ ਆਪਣਾ ਪੱਕਾ ਘਰ ਪ੍ਰਭੂ ਦੇ ਚਰਨਾਂ ਵਿੱਚ ਬਣਾ ਲਿਆ ਹੈ।
ਵਾਹ!
ਗੁਰ ਕੀਓ ਬੰਧਾਨੀ, ਸਤਿਗੁਰੂ ਨੇ ਉਸ ਦਾ ਪਰਮਾਤਮਾ ਨਾਲ ਐਸਾ ਪੱਕਾ ਬੰਧਨ ਬਣਾ ਦਿੱਤਾ ਹੈ, ਐਸਾ ਅਟੁੱਟ ਰਿਸ਼ਤਾ
ਜਿਹੜਾ ਕਦੇ ਟੁੱਟਦਾ ਨਹੀਂ।
ਹਾਂ, ਜੋ ਕਦੇ ਟੁੱਟਦਾ ਨਹੀਂ, ਜੋ ਜਨਮ ਮਰਨ ਦੇ ਗੇੜ ਤੋਂ ਵੀ ਪਾਰ ਲੈ ਜਾਂਦਾ ਹੈ।
ਸਾਧ ਸੰਗਤ ਜੀ, ਇਸ ਪਾਵਨ ਸ਼ਬਦ ਰਾਹੀਂ ਗੁਰੂ ਸਾਹਿਬ ਸਾਨੂੰ ਕਿੰਨੀ ਕਿੰਨੀ ਸਪਸ਼ਟ ਸੇਧ ਦੇ ਰਹੇ ਨੇ।
ਬਹੁਤ ਸਪਸ਼ਟ।
ਸਭ ਕੁਝ ਦਾ ਮਾਲਿਕ ਉਹ ਪ੍ਰਭੂ ਹੈ, ਸਾਡੀ ਅਰਦਾਸ ਸੁਣਨ ਵਾਲਾ ਤੇ ਪ੍ਰਵਾਨ ਕਰਨ ਵਾਲਾ ਵੀ ਉਹੀ ਹੈ।
ਕੇਵਲ ਉਹੀ।
ਤੇ ਬਾਕੀ ਸਾਰੇ ਦੁਨਿਆਵੀ ਯਤਨ ਜਿਨ੍ਹਾਂ ਪਿੱਛੇ ਅਸੀਂ ਭੱਜਦੇ ਫਿਰਦੇ ਹਾਂ, ਉਹਨਾਂ ਦੀ ਤਿਲ ਜਿੰਨੀ ਵੀ ਕੀਮਤ ਨਹੀਂ ਹੈ।
ਹਾਂ, ਇਹ ਗੱਲ ਬੜੀ ਅਹਿਮ ਹੈ। ਅਸਲ ਖਜ਼ਾਨਾ, ਅਸਲ ਕੀਮਤੀ ਵਸਤੂ, ਉਹ ਨਿਰਮੋਲਕ ਹੀਰਾ ਪ੍ਰਭੂ ਦਾ ਨਾਮ ਹੈ।
ਜਿਹੜਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ।
ਬਿਲਕੁਲ, ਤੇ ਇਹੀ ਨਾਮ ਸਾਨੂੰ ਜ਼ਿੰਦਗੀ ਦੇ ਉਤਰਾਵਾਂ ਚੜ੍ਹਾਵਾਂ ਵਿੱਚ ਡਿੱਗਣ ਤੇ ਡੋਲਣ ਤੋਂ ਬਚਾਉਂਦਾ ਹੈ।
ਹਾਂਜੀ।
ਇਹੀ ਸਾਨੂੰ ਅੰਦਰੋਂ ਮਜ਼ਬੂਤ, ਦ੍ਰਿੜ ਅਤੇ ਸੰਤੁਸ਼ਟ ਬਣਾਉਂਦਾ ਹੈ, ਤ੍ਰਿਪਤ ਕਰਦਾ ਹੈ।
ਇਹ ਸਿਰਫ ਸਾਡੇ ਨਿੱਜੀ ਤੌਰ ਤੇ ਹੀ ਨਹੀਂ, ਇਹ ਨਾਮ ਸਾਡੇ ਅੰਦਰੋਂ ਮੇਰ ਤਿਰ, ਹਮ ਤੁਮ ਦਾ ਵਿਤਕਰਾ ਖਤਮ ਕਰਕੇ ਸਾਨੂੰ ਸਾਰੀ ਕਾਇਨਾਤ ਨਾਲ ਇੱਕ ਕਰ ਦਿੰਦਾ ਹੈ।
ਹਾਂ, ਜਿਵੇਂ ਉਹ ਸੋਨੇ ਦੀ ਉਦਾਹਰਣ ਸੀ।
ਬਿਲਕੁਲ, ਜਿਵੇਂ ਵੱਖ-ਵੱਖ ਗਹਿਣੇ ਪਿਘਲ ਕੇ ਸਿਰਫ ਸੋਨਾ ਰਹਿ ਜਾਂਦੇ ਨੇ।
ਹੂੰ
ਇਸ ਨਾਲ ਅੰਦਰ ਰੱਬੀ ਜੋਤ ਦਾ ਪ੍ਰਕਾਸ਼ ਹੁੰਦਾ ਹੈ, ਸਹਿਜ ਸੁਖ ਮਿਲਦਾ ਹੈ ਤੇ ਮਨ ਸਦਾ ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹਿੰਦਾ ਹੈ। ਉਹ ਅਨਹਦ ਬਾਣੀ ਵੱਜਦੀ ਰਹਿੰਦੀ ਹੈ।
ਸੋ ਇਹ ਸਾਰੀ ਵਿਚਾਰ ਸਾਨੂੰ ਪ੍ਰੇਰਣਾ ਦਿੰਦੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੀਆਂ ਪ੍ਰਾਇਓਰਟੀਜ਼, ਤਰਜੀਹਾਂ, ਉਹਨਾਂ ਨੂੰ ਬਦਲੀਏ।
ਹਾਂਜੀ, ਬਦਲਣ ਦੀ ਲੋੜ ਹੈ।
ਦੁਨਿਆਵੀ ਸਾਧਨਾਂ, ਲੋਕਾਂ ਜਾਂ ਫਜ਼ੂਲ ਦੇ ਯਤਨਾਂ ਤੇ ਪੂਰਾ ਭਰੋਸਾ ਰੱਖਣ ਦੀ ਬਜਾਏ ਗੁਰੂ ਦੇ ਦੱਸੇ ਮਾਰਗ ਤੇ ਚੱਲੀਏ।
ਤੇ ਉਹ ਮਾਰਗ ਕੀ ਹੈ?
ਉਹ ਮਾਰਗ ਹੈ ਗੁਰੂ ਕੋਲੋਂ ਨਾਮ ਦੀ ਦਾਤ ਮੰਗਣੀ, ਨਾਮ ਜਪਣਾ ਤੇ ਉਸ ਇੱਕ ਅਕਾਲ ਪੁਰਖ ਤੇ ਭਰੋਸਾ ਰੱਖਣਾ।
ਹਾਂਜੀ, ਕਿਉਂਕਿ ਇਹੀ ਉਹ ਰਸਤਾ ਹੈ ਜਿਹੜਾ ਮਨ ਦੀ ਚੰਚਲਤਾ ਤੇ ਡਰ ਨੂੰ ਖਤਮ ਕਰਕੇ ਅਡੋਲਤਾ ਲਿਆਉਂਦਾ ਹੈ।
ਸਥਿਰਤਾ ਦਿੰਦਾ ਹੈ।
ਇਹੀ ਹਉਮੈ ਤੇ ਵਿਤਕਰੇ ਤੋਂ ਮੁਕਤ ਕਰਕੇ ਸੱਚੀ ਸ਼ਾਂਤੀ, ਸੰਤੋਖ ਤੇ ਆਤਮ ਵਿਸ਼ਵਾਸ ਬਖਸ਼ਦਾ ਹੈ।
ਹਾਂ, ਇਹੀ ਚੜ੍ਹਦੀ ਕਲਾ ਦਾ ਅਸਲ ਰਾਜ਼ ਹੈ।
ਤੇ ਅੰਤ ਵਿੱਚ ਇਸੇ ਮਾਰਗ ਰਾਹੀਂ ਹੀ ਅਸੀਂ ਉਸ ਨਿੱਚਲ ਘਰ ਪ੍ਰਭੂ ਦੇ ਚਰਨਾਂ ਵਿੱਚ ਪੱਕਾ ਟਿਕਾਣਾ ਪਾ ਸਕਦੇ ਹਾਂ।
ਜਿੱਥੇ ਗੁਰੂ ਸਾਡਾ ਪ੍ਰਭੂ ਨਾਲ ਅਟੁੱਟ ਬੰਧਨ ਬਣਾ ਦਿੰਦਾ ਹੈ।
ਸੋ ਅੱਜ ਦਾ ਹੁਕਮਨਾਮਾ ਸਾਨੂੰ ਇੱਕ ਤਰ੍ਹਾਂ ਨਾਲ ਸੱਦਾ ਦੇ ਰਿਹਾ ਹੈ ਕਿ ਅਸੀਂ ਆਪਣੇ ਜੀਵਨ ਦੀ ਦਿਸ਼ਾ ਨੂੰ ਪਰਖੀਏ।
ਹਾਂ, ਇੱਕ ਸੈਲਫ ਐਨਾਲਿਸਿਸ ਕਰੀਏ।
ਕਿ ਕੀ ਅਸੀਂ ਉਹਨਾਂ ਬਹੁਤੇਰੇ ਯਤਨਾਂ ਵਿੱਚ ਉਲਝੇ ਹੋਏ ਹਾਂ ਜਿਨ੍ਹਾਂ ਦੀ ਤਿਲ ਨਹੀਂ ਕੀਮਤ,
ਜਾਂ ਫਿਰ ਕੀ ਅਸੀਂ ਗੁਰੂ ਦੀ ਸ਼ਰਨ ਵਿੱਚ ਆ ਕੇ ਉਸ ਨਿਰਮੋਲਕ ਹੀਰੇ ਦੀ ਕਦਰ ਪਾਉਣ ਦਾ ਯਤਨ ਕਰ ਰਹੇ ਹਾਂ।
ਗੁਰੂ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਇਸ ਨਾਮ ਹੀਰੇ ਦੀ ਸੋਝੀ ਹੋਵੇ ਜੀ।
ਅਰਦਾਸ ਇਹੀ ਹੈ।
ਪਾਠ ਕਰਦਿਆਂ, ਅਰਥ ਕਰਦਿਆਂ ਜਾਂ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋ ਸਕਦੀਆਂ ਨੇ ਜੀ। ਅਣਜਾਣ ਬੱਚੇ ਸਮਝ ਕੇ ਸੰਗਤ ਬਖਸ਼ ਲੈਣਾ ਜੀ। ਦਾਸ ਖਿਮਾ ਦੇ ਜਾਚਕ ਆਂ।
ਹਾਂਜੀ, ਬਖਸ਼ਣਯੋਗ ਹੈ ਸੰਗਤ, ਤੇ ਸਾਰੀ ਸੰਗਤ ਨੂੰ ਬੇਨਤੀ ਵੀ ਹੈ ਕਿ ਸਿੱਧੀ ਆਤਮਿਕ ਅਗਵਾਈ ਤੇ ਜੀਵਨ ਦੀ ਸਹੀ ਸੇਧ ਉਹ ਹਮੇਸ਼ਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਹੀ ਪ੍ਰਾਪਤ ਕਰਨ ਦਾ ਯਤਨ ਕਰੀਏ ਜੀ। ਵਾਹਿਗੁਰੂ ਅਕਾਲ ਪੁਰਖ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀ, ਨਾਮ ਜਪਣ ਦੀ ਸਮਰੱਥਾ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ।
ਅੱਜ ਦੇ ਸ਼ਬਦ ਨੇ ਸਾਨੂੰ ਕੀਮਤ ਬਾਰੇ ਬਹੁਤ ਸੋਚਣ ਲਈ ਮਜਬੂਰ ਕੀਤਾ ਹੈ ਨਾ?
ਬਿਲਕੁਲ।
ਦੁਨਿਆਵੀ ਯਤਨਾਂ ਦੀ ਤਿਲ ਜਿੰਨੀ ਕੀਮਤ ਵੀ ਨਹੀਂ ਤੇ ਨਾਮ ਅਮੋਲਕ ਹੈ, ਨਿਰਮੋਲਕ।
ਹਾਂਜੀ।
ਇਸੇ ਸੰਦਰਭ ਵਿੱਚ ਇੱਕ ਸਵਾਲ ਮਨ ਵਿੱਚ ਆਉਂਦਾ ਹੈ, ਜਿਸ ਤੇ ਸ਼ਾਇਦ ਸੰਗਤ ਘਰ ਜਾ ਕੇ ਵਿਚਾਰ ਕਰਨਾ ਚਾਹੇਗੀ,
ਹੂੰ ਹਾਂ, ਜ਼ਰੂਰ ਸਾਂਝਾ ਕਰੋ।
ਕਿ ਜੇ ਸਾਡੇ ਰੋਜ਼ਾਨਾ ਦੇ ਬਹੁਤੇਰੇ ਕੰਮ ਤੇ ਚਿੰਤਾਵਾਂ ਉਸ ਤਿਲ ਨਹੀਂ ਕੀਮਤ ਵਾਲੇ ਖਾਤੇ 'ਚ ਪੈ ਰਹੇ ਨੇ, ਤਾਂ ਅਸੀਂ ਅੱਜ ਤੋਂ ਆਪਣਾ ਸਮਾਂ ਤੇ ਆਪਣਾ ਧਿਆਨ ਕਿਵੇਂ ਵੰਡੀਏ, ਕਿਵੇਂ ਮੈਨੇਜ ਕਰੀਏ, ਤਾਂ ਜੋ ਨਿਰਮੋਲਕ ਹੀਰੇ ਦੀ ਕਦਰ ਵੱਲ ਸਾਡਾ ਝੁਕਾਅ ਵੱਧ ਸਕੇ?
ਹੂੰ ਬਹੁਤ ਵਧੀਆ ਨੁਕਤਾ ਹੈ ਵਿਚਾਰਨ ਲਈ। ਸਭ ਆਪਣੇ ਅੰਦਰ ਝਾਤੀ ਮਾਰਨ। ਇਸ ਨਿਮਾਣੀ ਸੇਵਾ ਨੂੰ ਸਫਲ ਕਰਨ ਲਈ ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਇਸ ਵਿਚਾਰ ਚਰਚਾ ਨੂੰ ਹੋਰਨਾਂ ਗੁਰਮੁਖ ਪਿਆਰਿਆਂ ਤੇ ਸੰਗਤਾਂ ਨਾਲ ਜ਼ਰੂਰ ਸਾਂਝਾ ਕਰਨਾ ਜੀ।
ਹਾਂਜੀ, ਤਾਂ ਜੋ ਗੁਰਬਾਣੀ ਦਾ ਇਹ ਅਨਮੋਲ ਸੰਦੇਸ਼ ਵੱਧ ਤੋਂ ਵੱਧ ਰੂਹਾਂ ਤੱਕ ਪਹੁੰਚ ਸਕੇ।
ਇਹੀ ਅਰਦਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।